ਮੈਂ ਕਿਹਾ ਸੀ ਡੱਗੀ ਡੁੱਗੀ ਸਾਫ਼ ਕਰ ਦਿਓ, ਜਿਲਬ ਉਵੇਂ ਜੰਮੀ ਪਈ ਆ। ਓ ਹਿੰਦਰਾ!
ਹਾਂ ਬਾਈ।
ਓਏ ਆ ਜਾਓ, ਉਰੇ ਆ ਜਾਓ।
ਆ ਗਿਆ ਬਾਈ।
ਧੁੱਪ ਬਹੁਤ ਹੋਈ ਪਈ ਆ, 10 ਮਿੰਟ ਆ ਜਾਓ, ਪਾਣੀ ਪੂਣੀ ਪੀ ਲਓ।
ਆ ਗਏ ਬਾਈ, ਆ ਗਏ।
ਉਹ ਤੁਹਾਨੂੰ ਕਿਹਾ ਸੀ ਆ ਡੱਗੀ ਵੀ ਸਾਫ਼ ਕਰ ਦਿੰਦੇ।
ਬਾਈ, ਅਸੀਂ ਕੱਖ ਜੇ ਦੇਖਣ ਲੱਗ ਗਏ ਸੀਗੇ। ਅਸੀਂ ਕਿਹਾ ਭਲਾ ਆਹ ਕੰਮ ਨਿਬੇੜ ਲਈਏ, ਇਹ ਤੋਂ ਬਾਅਦ ਡੱਗੀ ਬਾਅਦ ਸਾਫ਼ ਕਰ ਦਾਂਗੇ।
ਚੱਲ ਕੋਈ ਨਹੀਂ, ਆ ਤੈਨੂੰ ਦਿਖਾਵਾਂ, ਦੇਖ ਕਿੰਨੀ ਜਿਲਬ ਆ ਉਹਦੇ 'ਚ। ਇਹ ਆਪਾਂ ਹੀ ਸਾਫ਼ ਕਰਨੀ ਆ ਕਮਲਿਆ, ਹੋਰ ਕਿਹਨੇ ਕਰਨੀ ਆ?
ਕਿਹੜੀ ਬਾਈ?
ਉਹ ਕਿਹੜੀ ਨੂੰ ਕੀ ਦੱਸੇ, ਤੇ 15 ਵੀ ਡੱਗੀਆਂ ਨੇ, ਆ ਦੇ ਆਹਾ।
ਕੋਈ ਨਹੀਂ ਬਾਈ, ਕਰ ਕਰ ਦਿੰਦੇ ਆ ਬਾਈ।
ਆ ਦੇਖ ਕਿੰਨੀ ਜਲਬ ਆ।
ਬਾਈ, ਇੱਕ ਤੈਨੂੰ ਗੱਲ ਪੁੱਛਣੀ ਸੀ।
ਕਿਹੜੀ ਗੱਲ ਆ?
ਬਾਈ, ਸੱਤਾ ਸਵੇਰ ਦਾ ਬਹਿਸ ਕਰੀ ਜਾਂਦਾ।
ਬਾਈ, ਗੱਲ ਤਾਂ ਕੋਈ ਨਹੀਂ ਸੀ। ਉੱਥੇ ਬਹਿ ਕੇ ਗੱਲ ਕਰਦੇ।
ਚੱਲ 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 ਚੱਲ। ਲੈ ਬਈ, ਇਸ ਤਰ੍ਹਾਂ ਬਹਿ ਗਏ ਫਿਰ। ਤੂੰ ਦੱਸ ਕੀ ਗੱਲ ਸੀ?
ਪੰਜਾਬ ਬਾਈ ਕੱਲਾ ਰਾਜ ਨਹੀਂ ਸੀ, ਇਹ ਬਹੁਤ ਵੱਡਾ ਦੇਸ਼ ਸੀ। ਸਪਤ ਸਿੰਧੂ ਤੋਂ ਸ਼ੁਰੂ ਹੋਇਆ, ਕਿੰਨੇ ਹਮਲੇ ਹੋਏ।
ਹਾਂ।
ਪੰਜਾਬ ਇਹਨਾਂ ਬੁੱਚੜਾਂ ਤੋਂ ਡਰਿਆ ਨਹੀਂ।
ਹਾਂ ਸੱਤੇ, ਗੱਲ ਤਾਂ ਤੇਰੀ ਠੀਕ ਹੈ। ਇਸ ਪੰਜਾਬ ਨੂੰ ਉਹਨਾਂ ਬਾਹਰਲਿਆਂ ਨੇ ਨਹੀਂ ਮਾਰਿਆ ਜਿੰਨਾ ਇਹਦੇ ਆਪਣਿਆਂ ਨੇ ਮਾਰਿਆ, ਸਾਡੇ ਆਪਣੇ ਗਦਾਰਾਂ ਨੇ। ਜਿਹੜੇ ਸਾਡੇ ਹੁੰਦੇ ਆ ਤੇ ਉਹਨਾਂ ਬਾਹਰਲਿਆਂ ਦੇ ਬਣ ਜਾਂਦੇ ਆ। ਉਹਨਾਂ ਗਦਾਰਾਂ ਕਰਕੇ ਹੀ ਇਹ ਦੇਸ਼ ਦਾ ਅੱਜ ਆਹ ਹਾਲ ਹੈ, ਸਾਡੇ ਆਪਣੇ ਗਦਾਰਾਂ ਕਰਕੇ। ਸਾਨੂੰ ਬੈਰੀਆਂ ਤੋਂ ਨਹੀਂ ਓਨਾ ਖਤਰਾ ਜਿੰਨਾ ਸਾਡੇ ਆਪਣੇ ਗਦਾਰਾਂ ਤੋਂ ਆ। ਸੋਚ ਕੇ ਦੇਖ, ਜਿੰਨਾ ਦੁੱਧ ਪੰਜਾਬ ਦੇ ਵਿੱਚ ਸੀ, ਜਿੰਨਾ ਘਿਓ ਪੰਜਾਬ ਦੇ ਵਿੱਚ ਸੀ, ਇੰਨਾ ਕਿਸੇ ਦੇਸ਼ ਦੇ ਵਿੱਚ ਨਹੀਂ ਸੀ। ਸਾਡੇ ਪੰਜਾਬ ਦੇ ਵਿੱਚ ਸ਼ੁੱਧ ਘਿਓ ਦੀਆਂ ਨਹਿਰਾਂ ਵਗਦੀਆਂ ਸੀ ਤੇ ਪੰਜਾਬ ਦੇ ਵਿੱਚ ਜਿੰਨੀਆਂ ਜੜੀਆਂ ਬੂਟੀਆਂ ਨੇ, ਜਿਨ੍ਹਾਂ ਜੜੀਆਂ ਬੂਟੀਆਂ ਨੂੰ ਵਰਤ ਕੇ ਸਾਡੇ ਲੋਕ ਠੀਕ ਹੋ ਜਾਂਦੇ ਸੀ, ਕੋਈ ਅੱਜ ਕੱਲ੍ਹ ਦੀਆਂ ਭਿਆਨਕ ਬਿਮਾਰੀਆਂ ਨਹੀਂ ਸੀ ਜਿਵੇਂ ਅੱਜ ਕੱਲ੍ਹ ਹਾਲਾਤ ਨੇ। ਬੱਚੇ ਤੋਂ ਲਾ ਕੇ ਬਜ਼ੁਰਗ ਤੱਕ ਕਿਹੜਾ ਨਹੀਂ ਜਿਹੜਾ ਅੱਜ ਦਵਾਈਆਂ ਨਾਲ ਨਹੀਂ ਜਿਉਂਦਾ। ਪਰ ਸਾਡੇ ਹਾਲਾਤ ਇਹ ਬਣਾਏ ਗਏ ਨੇ ਸਾਥੋਂ ਚੰਗੀਆਂ ਖੁਰਾਕਾਂ ਖੋਹ ਕੇ, ਢੰਗ ਦੇ ਨਾਲ, ਰਾਜਨੀਤੀ ਢੰਗ ਦੇ ਨਾਲ। ਸਾਡੇ ਨੌਜਵਾਨ 6-6, 7-7 ਫੁੱਟ ਦੇ ਗੱਭਰੂ ਹੁੰਦੇ ਸੀ, ਜਿਨ੍ਹਾਂ ਨੂੰ ਦੇਖ ਕੇ ਦਿਮਾਗ ਖਰਾਬ ਹੋ ਜਾਂਦਾ ਏ ਦੁਸ਼ਮਣ ਦਾ। ਇਹੋ ਜਿਹੇ ਨੌਜਵਾਨ ਹੁੰਦੇ ਸੀ ਸਾਡੇ। ਸਰਬੱਤ ਦੇ ਭਲੇ ਦੀ ਧਰਤੀ ਸੀ ਪੰਜਾਬ, ਪਰ ਜਿਹੜਾ ਅੱਜ ਬਾਹਰ ਦੀਆਂ ਰਾਜਨੀਤਿਕ ਪਾਰਟੀਆਂ ਨੇ, ਜਿਹੜੀਆਂ ਸਾਡੇ ਪੰਜਾਬ ਦੀਆਂ ਨਹੀਂ, ਬਾਹਰੋਂ ਚੱਲਦੀਆਂ ਨੇ, ਉਹਨਾਂ ਨੇ ਅੱਜ ਬੇੜਾ ਗਰਕ ਕਰਕੇ ਰੱਖਤਾ ਸਾਡੇ ਰੰਗਲੇ ਪੰਜਾਬ ਦਾ।
ਤੇਰੀ ਗੱਲ ਬਿਲਕੁਲ ਸੱਚੀ ਆ ਬਾਈ। ਪੰਜਾਬ ਨੂੰ ਮਾਰਿਆ ਇਹਨਾਂ ਗਦਾਰਾਂ ਨੇ ਆ। ਕਦੇ ਹੜ੍ਹਾਂ ਨਾਲ ਮਾਰਤਾ, ਕਦੇ ਅੱਤਵਾਦੀ ਕਹਿ ਕੇ ਮਾਰਤਾ, ਕਦੇ ਨਸ਼ੇ ਨਾਲ ਮਾਰਤਾ, ਕਦੇ ਫੈਸ਼ਨ ਨਾਲ ਮਾਰਤਾ, ਕਦੇ ਪ੍ਰਵਾਸੀਆਂ ਦੀ ਲਹਿਰ ਨਾਲ ਮਾਰਤਾ।
ਹਰ ਵਾਰੀ ਕੋਈ ਨਾ ਕੋਈ ਨਵਾਂ ਖਤਰਾ ਪੰਜਾਬ ਉੱਤੇ ਖੜ੍ਹਾ ਕਰ ਦਿੰਦੇ ਨੇ ਦਿੱਲੀ ਦੇ ਗੱਦਾਰ।
ਹਾਂ ਹਿੰਦਰਾ, ਪੰਜਾਬ ਦੀ ਸ਼ਾਨ, ਪੰਜਾਬ ਦਾ ਮਾਨ, ਅੱਜ ਸਾਰਾ ਕੁਝ ਖਤਰੇ 'ਚ ਆ। ਅੱਜ ਆਹ ਹਾਲਾਤ ਨੇ ਪੰਜਾਬ ਦੇ। ਪਰ ਡੋਲਣ ਦੀ ਵੀ ਲੋੜ ਨਹੀਂ। ਜਿੰਨਾ ਚਿਰ ਇਹ ਗੁਰੂਆਂ ਦੇ ਪੰਜਾਬ ਦਾ ਇੱਕ ਵੀ ਗੱਭਰੂ ਇਸ ਪੰਜਾਬ ਦੇ ਵਿੱਚ ਹੈ ਨਾ, ਜਿਹਦੀ ਛਾਤੀ ਦੇ ਵਿੱਚ ਮਰਦ ਹੈ, ਤਾਂ ਇਹ ਪੰਜਾਬ ਦਾ ਕੋਈ ਬਾਲ ਵਿੰਗਾ ਨਹੀਂ ਕਰ ਸਕਦਾ। ਇੱਕ ਦਿਨ ਆਊਗਾ ਜਦੋਂ ਕੋਈ ਮਰਦ ਦਾ ਚੇਲਾ ਉੱਠੂਗਾ, ਜਦੋਂ ਉਸ ਬਾਜਾਂ ਵਾਲੇ ਦੇ ਬਚਨ ਪੂਰੇ ਹੋਣੇ ਨੇ ਤੇ ਇਹ ਪੰਜਾਬ ਦੁਬਾਰੇ ਫੇਰ ਸੋਨੇ ਦੀ ਚਿੜੀ ਹੋਊਗਾ। ਇਹ ਗੱਲ ਮੇਰੀ ਯਾਦ ਰੱਖਿਓ। ਉਹ ਵੀ ਦਿਨ ਆਊਗਾ ਜਦੋਂ ਇਹੀ ਪੰਜਾਬ ਆਪਦੀ ਅਸਲੀ ਪਹਿਚਾਣ ਦੇ ਵਿੱਚ ਹੋਊਗਾ ਤੇ ਪੰਜਾਬ ਦੇ ਵਿੱਚ ਰਹਿਣ ਵਾਲਾ ਹਰ ਇੱਕ ਮਨੁੱਖ, ਭਾਵੇਂ ਕੋਈ ਬੱਚਾ ਹੈ, ਭਾਵੇਂ ਕੋਈ ਬੁੱਢਾ ਹੈ, ਭਾਵੇਂ ਕੋਈ ਔਰਤ ਹੈ ਤੇ ਭਾਵੇਂ ਕਿਸੇ ਵੀ ਭਾਈਚਾਰੇ ਦਾ ਕੋਈ ਵੀ ਭੈਣ ਭਰਾ, ਇੱਥੇ ਹਰ ਇੱਕ ਸੌਖਾ ਹੋਊਗਾ। ਉਹ ਦਿਨ ਆਊਗਾ। ਉਹ ਚੰਗੀ ਨੀਤੀ ਦਾ ਦਿਨ ਹੈ, ਉਹ ਚੰਗੀ ਸੋਚ ਦਾ ਦਿਨ ਹੈ। ਜਿਨ੍ਹਾਂ ਲੋਕਾਂ ਦੇ ਵਿੱਚ ਚੰਗੀ ਨੀਤੀ ਨਹੀਂ ਨਾ ਹੈਗੀ, ਉਹ ਕਦੇ ਪੰਜਾਬ ਦਾ ਭਲਾ ਨਹੀਂ ਕਰ ਸਕਦੇ। ਜਿਹੜੇ ਲੋਕ ਬਾਹਰਲੀਆਂ ਪਾਰਟੀਆਂ ਦੇ ਨਾਲ ਰਲ ਕੇ ਪੰਜਾਬ ਦਾ ਘਾਣ ਕਰਨਾ ਚਾਹੁੰਦੇ ਨੇ ਨਾ, ਉਹਨਾਂ ਦੇ ਮਨ 'ਚ ਭੁਲੇਖਾ ਹੈ ਵੀ ਅਸੀਂ ਬਾਹਰਲੀਆਂ ਪਾਰਟੀਆਂ ਨਾਲ ਰਲ ਕੇ ਪੰਜਾਬ ਨੂੰ ਜਿੱਤ ਲਾਂਗੇ, ਪੰਜਾਬ ਨੂੰ ਢਾਹ ਲਾਂਗੇ, ਪੰਜਾਬ ਨੂੰ ਮਾਰ ਲਾਂਗੇ। ਹਿੰਮਤ ਨਹੀਂ ਹੈਗੀ ਇੱਥੇ ਕਿਸੇ ਦੀ ਵੀ ਪੰਜਾਬ ਨੂੰ ਕੋਈ ਮਾਰ ਜੂ, ਪੰਜਾਬ ਨੂੰ ਕੋਈ ਢਾਹ ਜੂ, ਕਿਉਂਕਿ ਪੰਜਾਬ ਦੇ ਪੁੱਤਾਂ ਦੇ ਵਿੱਚ ਹਲੇ ਜ਼ਮੀਰ ਜਿਉਂਦਾ ਹੈ, ਹਲੇ ਜ਼ਮੀਰ ਮਰਿਆ ਨਹੀਂ। ਇਹ ਜਿੰਨਾ ਮਰਜ਼ੀ ਕਹਿ ਦੇਣ ਪੰਜਾਬ ਨਸ਼ੇ 'ਚ ਡੁੱਬ ਗਿਆ, ਇਹ ਪੰਜਾਬ ਨਹੀਂ ਡੁੱਬਦਾ। ਕਿਉਂ? ਕਿਉਂਕਿ ਇਹ ਪੰਜਾਬ ਬਾਜਾਂ ਵਾਲੇ ਦਾ, ਇਹ ਪੰਜਾਬ ਦਸਾਂ ਗੁਰੂਆਂ ਦਾ, ਇਹ ਪੰਜਾਬ ਉਹਨਾਂ ਸਾਰੇ ਯੋਧਿਆਂ ਦਾ ਜਿਨ੍ਹਾਂ ਨੇ ਇਹ ਪੰਜਾਬ ਦੀ ਖਾਤਰ ਜੰਗਾਂ ਲੜੀਆਂ, ਯੁੱਧਾਂ ਲੜੀਆਂ, ਫੇਰ ਇਹ ਪੰਜਾਬ ਨੂੰ ਬਚਾਇਆ। ਨਹੀਂ ਪਾਪੀ ਜ਼ਾਲਮ ਇਹ ਪੰਜਾਬ ਨੂੰ ਬਖਸ਼ਣਾ ਨਹੀਂ ਚਾਹੁੰਦੇ ਸੀ। ਤੇ ਉਹੀ ਹਾਲ ਅੱਜ ਹੈ, ਕਿਤੇ ਹੜ੍ਹਾਂ ਦਾ ਵਾਰ, ਕਿਤੇ ਨਸ਼ਿਆਂ ਦਾ ਵਾਰ, ਕਿਹੜੇ ਕਿਹੜੇ ਵਾਰ ਨਹੀਂ ਪੰਜਾਬ ਤੇ ਇਹ ਲੋਕ ਕਰਦੇ। ਪਰ ਇਸ ਧਰਤੀ ਦੀ ਰੱਖਿਆ ਦਸਵੇਂ ਪਾਤਸ਼ਾਹ ਆਪ ਕਰਦੇ ਨੇ, ਸ਼ਹੀਦ ਸਿੰਘ ਆਪ ਕਰਦੇ ਨੇ। ਤੇ ਤੁਹਾਨੂੰ ਵੀ ਮੈਂ ਇਹ ਗੱਲ ਕਹਿਣਾ, ਗੁਰੂ ਵਾਲੇ ਬਣੋ, ਗੁਰੂ ਦੇ ਰਸਤੇ ਚੱਲੋ, ਫੇਰ ਪੰਜਾਬ ਮੁੜ ਕੇ ਆਊਗਾ। ਪੰਜਾਬ ਜਰਦੇ ਮਲਣ ਨਾਲ ਮੁੜ ਕੇ ਨਹੀਂ ਆਉਂਦਾ, ਪੰਜਾਬ ਬੀੜੀਆਂ ਲਾਉਣ ਨਾਲ ਮੁੜ ਕੇ ਨਹੀਂ ਆਉਂਦਾ, ਪੰਜਾਬ ਟੀਕੇ ਲਾਉਣ ਨਾਲ ਮੁੜ ਕੇ ਨਹੀਂ ਆਉਂਦਾ, ਪੰਜਾਬ ਚੋਰੀਆਂ ਕਰਨ ਦੇ ਨਾਲ ਮੁੜ ਕੇ ਨਹੀਂ ਆਉਂਦਾ। ਗੁਰੂਆਂ ਦੇ ਦੱਸੇ ਹੋਏ ਮਾਰਗ ਤੇ ਜੇ ਸਾਡੇ ਨੌਜਵਾਨ ਚੱਲਣਗੇ, ਫੇਰ ਇਹ ਜਾ ਕੇ ਅਸਲੀ ਪੰਜਾਬ ਬਣੂਗਾ।
ਤੇ ਨਹੀਂ ਨਹੀਂ ਫਿਰ ਧਰਨੇ ਲਾਉਣ ਦੇ ਨਾਲ ਮੰਗਾਂ ਪੂਰੀਆਂ ਨਹੀਂ ਹੋਣੀਆਂ। ਸੋ ਹਾਂਜੀ ਦੋਸਤੋ, ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਪਿਆਰ ਦਿਆ ਕਰੋ। ਸਟਾਰ ਭੇਜ ਕੇ, ਸਬਸਕ੍ਰਾਈਬ ਕਰਕੇ ਸਾਡਾ ਵੱਧ ਤੋਂ ਵੱਧ ਮਾਣ ਵਧਾਓ। ਜਿੰਨੇ ਵੀ ਸਾਡੇ ਨਾਲ ਫੈਮਿਲੀ ਜੁੜੇ ਹੋ, ਤੁਹਾਡੇ ਸਦਕਾ ਹੀ ਅਸੀਂ ਅੱਗੇ ਜਾ ਸਕਦੇ ਹਾਂ। ਤੁਹਾਡੀ ਸਪੋਰਟ ਦੀ ਲੋੜ ਹੈ, ਸਾਰੇ ਮਾਣ ਬਖਸ਼ਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ ਜੀ।